ਦੁੱਧ ਵਾਲਾ ਬਾਈ ਦੋਨਾਂ ਦੀ ਗਾਰੰਟੀ ਹੈ।
ਮੈਂ ਕਹਿੰਦਾ ਭਾਵੇਂ ਚਾਰ ਡੰਗ ਚੋ ਲੇ ਬਾਈ।
ਬਾ ਠੀਕ ਹੈ ਬਾਈ।
ਐਵੇਂ ਇਹਦੇ ਥੱਲੇ 13 ਪਲੱਸ ਦੁੱਧ ਆ ਜੀ।
ਤੇ ਜੇ ਕੋਈ ਵੀਰ ਆਪਾਂ ਨੂੰ ਫੋਨ ਕਰਦਾ 13 ਚ?
ਹਾਂਜੀ ਹਾਂਜੀ, ਘਰੇ ਆ ਕੇ ਦੋ ਚਾਰ ਡੰਗ ਭਾਵੇਂ ਚੋ ਕੇ ਲੈ ਜੇ।
ਬਾ ਠੀਕ ਆ।
14 ਪਲੱਸ ਆ, ਪਰ ਸਾਡੇ ਕੋਲੇ 11।
11 ਅੱਜ, ਜਾਣੀ ਕਿ ਅੱਜ ਦੀ ਰੇਟ ਤੇ 11।
ਜਮਾ ਕੰਡੇ ਲੱਗਦਾ।
ਬਾ ਠੀਕ ਆ ਬਾਈ। ਥਣਾਂ ਥੁਣਾ ਦੀ ਬਾਈ ਬੜੀ ਕਲੀਅਰ ਆ। ਮਿੱਤਰੋ, ਸਵਾਗਤ ਕਰਦੇ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਜਗਰਾਉਂ ਮੰਡੀ ਤੇ, ਤੇ ਜਗਰਾਉਂ ਮੰਡੀ ਦੀਆਂ ਰੇਟ ਵਾਲੀਆਂ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਆਉਣਗੀਆਂ। ਤੇ ਆਪਣੇ ਚੈਨਲ ਨੂੰ ਜਿਹੜੇ ਵੀਰ ਨਵੇਂ ਦੇਖ ਰਹੇ ਆ, ਉਹ ਫੋਲੋ ਕਰ ਲਿਓ ਫੇਸਬੁੱਕ ਚੈਨਲ ਨੂੰ, ਤੇ ਜਿਹੜੇ ਵੀਰ YouTube ਰਾਹੀਂ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਦਾਂ ਦੀਆਂ ਰੇਟ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਇਹ ਵੀਡੀਓ ਦੇ ਵਿੱਚ ਆਪਾਂ ਦੋ ਬਹੁਤ ਹੀ ਸੋਹਣੀਆਂ ਚੰਗੀਆਂ ਮੱਝਾਂ ਦੀ ਵੀਡੀਓ ਲੈ ਕੇ ਆਏ ਆ, ਸਾਰੀ ਗੱਲਬਾਤ ਕਰਦੇ ਆ। ਵੀਰੇ, ਸਵਾਗਤ ਕਰਦੇ ਆ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸ ਦਿਓ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਵੀਰੇ ਪਿੰਡ ਬੁਰਜ ਦੁੰਨਾ।
ਠੀਕ ਹੈ ਬਾਈ।
ਜ਼ਿਲ੍ਹਾ ਮੋਗਾ, ਠੀਕ ਆ ਜੀ, ਬਾਘੇ ਪੁਰਾਣੇ ਦੇ ਨਜ਼ਦੀਕ, ਘੋਲੀਏ ਖੁਰਦ ਦੇ ਬਿਲਕੁਲ ਨੇੜੇ ਪਿੰਡ ਆ।
ਠੀਕ ਹੈ ਵੀਰੇ। ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ, ਪੱਕਾ ਨਾਮ ਸਰਜੀਤ ਸਿੰਘ ਆ ਬਈ, ਤੇ ਵੈਸੇ ਮੈਨੂੰ ਬਬਲ ਦੇ ਨਾਂ ਤੇ ਜਾਣਦੇ ਆ।
ਕੋ ਜਾਣੀ ਕਿ ਵਪਾਰ ਲਾਈਨ ਦੇ ਵਿੱਚ ਬਬਲੇ ਦੇ ਨਾਂ ਤੇ ਜਾਣਦੇ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਬਬਲੇ ਵੀਰੇ, ਸਭ ਤੋਂ ਪਹਿਲਾਂ ਇਹੀ ਦੱਸ ਦਈਂ ਵੀ ਆਪਣਾ ਕਿਵੇਂ ਘਰੇਲੂ ਜਾਨਵਰ ਆ ਕਿ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਆ ਬਾਈ ਜੀ।
ਠੀਕ ਹੈ ਬਾਈ।
ਹਾਂਜੀ।
ਕਿਵੇਂ ਆਪਾਂ ਮੱਝਾਂ ਦਾ ਵਪਾਰ ਕਰਦੇ ਆ ਕਿ ਗਾਈਆਂ ਦਾ ਬਾਈ?
ਮੱਝਾਂ ਦਾ ਜੀ।
ਮੱਝਾਂ ਦਾ ਹੀ ਹੁੰਦੀਆਂ।
ਹਾਂਜੀ ਹਾਂਜੀ।
ਬਬਲੇ, ਕਿੰਨੇ ਜਾਨਵਰ ਲੈ ਕੇ ਆਏ ਆਪਾਂ ਜਗਰਾਉਂ ਮੰਡੀ?
ਅੱਜ ਦੋ ਜਾਨਵਰ ਲੈ ਕੇ ਆਏ ਜੀ।
ਦੋ ਬਾਈ।
ਹਾਂਜੀ ਹਾਂਜੀ।
ਕੀ ਮਾਹੌਲ ਮਹੂਲ ਆ ਮੰਡੀ ਦਾ ਬਾਈ?
ਮਾਹੌਲ ਮੰਡੀ ਦਾ ਠੀਕ ਆ ਬਾਈ, ਵੈਸੇ ਅੱਜ ਦੇ ਹਿਸਾਬ ਨਾਲ ਮਾੜਾ।
ਮਾੜਾ ਬਾਈ?
ਹਾਂਜੀ।
ਕੋਈ ਜਿਵੇਂ ਇਸ ਹਿਸਾਬ ਨਾਲ ਵਧੀਆ ਹਨਾ ਵੀ ਸੂਆ ਸਾਫ ਪਾਇਆ ਪਿਆ ਹਨਾ।
ਹਾਂਜੀ, ਜਿਵੇਂ ਪਿੰਡਾਂ 'ਚ ਨਹੀਂ ਨਾ ਕੋਈ ਮਾਲ ਦਿੰਦਾ।
ਠੀਕ ਹੈ।
ਪਰ ਮੰਡੀ 'ਚ ਹੈ ਨਹੀਂ ਕੋਈ ਡਾਕਟਰ।
ਮੰਡੀ 'ਚ ਹੈ ਨਹੀਂ ਹੈ।
ਹਾਂਜੀ।
ਤੇ ਬਬਲੇ ਬਾਈ, ਕੀ ਇਹਨਾਂ ਦੀ ਡਿਟੇਲ ਆ? ਸਭ ਤੋਂ ਇੱਕ ਨੰਬਰ ਵਾਲੀ ਤੇ ਆ ਜਾਈਏ ਪਹਿਲਾਂ।
ਇਹ ਝੋਟੀ।
ਇਹਦੀ ਕੀ ਡਿਟੇਲ ਆ ਬਾਈ ਝੋਟੀ ਦੀ?
ਇਹ ਬਾਈ ਦੂਜੇ ਸੂਏ ਝੋਟੀ ਆ।
ਦੂਜੇ ਸੂਏ ਸੂ ਪਈ ਬਾਈ, ਹਨਾ?
ਹਾਂਜੀ, ਦੂਜੇ ਸੂਏ ਸੂ ਪਈ ਆ।
ਮਗਰ ਕੀ ਹੈ ਬਾਈ ਇਹਦੇ?
ਮਗਰ ਇਹਦੇ ਕੱਟਾ।
ਮਗਰ ਇਹਦੇ ਕੱਟਾ ਹਨਾ?
ਹਾਂਜੀ।
ਤੇ ਬਾਕੀ ਥਣਾਂ ਥੁਣਾ ਦੀ ਬਾਈ ਬੜੀ ਕਲੀਅਰ ਆ ਹਨਾ?
ਪੂਰੀ ਪੂਰੀ ਵਧੀਆ ਬਾਈ, ਪੂਰੀ ਵਧੀਆ, ਇੱਕ ਨੰਬਰ।
ਤੇ ਬਬਲੇ, ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਨੂੰ?
ਇਹਨੂੰ 10 ਦਿਨ ਹੋ ਗਏ ਬਾਈ ਪੂਰੇ।
10 ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ।
ਤੇ ਫਿਰ ਤਾਂ ਦੁੱਧ ਤਾਂ ਤਿਆਰ ਹੋ ਗਿਆ ਬਾਈ।
ਹਾਂਜੀ ਹਾਂਜੀ।
ਕੀ ਦੁੱਧ?
ਇਸ ਟਾਈਮ ਇਹਦੇ ਥੱਲੇ 13 ਪਲੱਸ ਦੁੱਧ ਆ ਜੀ।
ਤੇ ਜੇ ਕੋਈ ਵੀਰ ਆਪਾਂ ਨੂੰ ਫੋਨ ਕਰਦਾ 13 ਚ?
ਹਾਂਜੀ ਹਾਂਜੀ, ਘਰੇ ਆ ਕੇ ਦੋ ਚਾਰ ਡੰਗ ਭਾਵੇਂ ਚੋ ਕੇ ਲੈ ਜੇ।
ਬਾ ਠੀਕ ਆ, ਆਹ ਚੀਜ਼ ਤੇ ਸਵਾਦ ਆ ਜਾਂਦਾ ਬਾਈ ਹਨਾ।
ਹਾਂਜੀ ਬਾਈ।
ਤੇ ਬਬਲੇ, ਕੀ ਇਹਦਾ ਮੁੱਲ ਕਰਦੇ ਆ ਬਾਈ ਆਪਾਂ?
ਮੁੱਲ ਬਾਈ ਜੀ ਕਰ ਦਿੰਦੇ 1.20।
1.20?
ਹਾਂਜੀ।
ਕਿੱਥੋਂ ਤੱਕ ਦੇ ਦਾਂਗੇ?
ਬਸ 1.10 ਦੀ ਹਾਂ ਨਾ ਜੀ।
1.10 ਦੀ ਹਾਂ ਨਾ ਬਾਈ, ਬਿਲਕੁਲ ਹਨਾ। ਬਬਲੇ, ਇੱਕ ਵਾਰੀ ਤੋਰ ਦੇ ਵੀਰੇ ਇਹਨੂੰ ਹਨਾ, ਆਪਾਂ ਥੋੜਾ ਜਿਹਾ ਜਾਣੀ ਕਿ ਜਾਨਵਰ ਦਿਖਾ ਦਈਏ। ਤੇ ਤੁਸੀਂ ਚੈੱਕ ਕਰੋ ਦੀ ਝੋਟੀ ਹਨਾ, ਤੇ ਕਾਸ ਕੂੜ ਦੀ ਵੀ ਪੂਰੀ ਚੰਗੀ ਆ ਤੇ ਸ਼ਕੀਨੀ ਵਾਲੀ ਵੀ ਤਹਿ ਤੋੜਦੀ ਆ ਹਨਾ। ਤੇ ਅਡਰ ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਦੁੱਧ ਦੀ ਬਾਈ ਨੇ ਗਾਰੰਟੀ ਲੈ ਲਈ ਆ। ਮੋੜ ਲਈ ਵੀਰੇ ਬਬਲੇ ਨੂੰ। ਤੇ ਫਿਰਦੀ ਆ ਨਾ, ਪਹਿਲਾਂ ਪਾਉਂਦੀ ਫਿਰਦੀ ਆ ਤੇ ਸ਼ਕੀਨ ਬੜੀ ਆ। ਤੇ ਬਾਕੀ ਰੇਟ ਬਾਈ ਨੇ ਦੱਸਤਾ ਏ ਵੀ ਕੀ ਹਨਾ ਮੁੱਲ ਕਿੰਨਾ ਕਰਦੇ ਤੇ ਕਿੰਨੇ ਦੀ ਦੇਵਾਂਗੇ। ਤੇ ਮੈਂ ਦੂਸਰੀ ਮੱਝ ਬਾਰੇ ਵੀ ਡਿਟੇਲ ਬਾਈ ਤੋਂ ਲੈ ਕੇ ਦਿੰਦਾ ਏ। ਤੇ ਬਬਲੇ ਆ ਜਾਓ ਵੀਰੇ, ਦੂਸਰੇ ਨੰਬਰ ਵਾਲੀ ਤੇ ਆ ਜਾਓ ਬਾਈ। ਇਹਦੀ ਕੀ ਡਿਟੇਲ ਆ ਬਾਈ ਇਹਦੀ?
ਲਓ ਵੀ।
ਇਹ ਬਾਈ ਚੌਥੇ ਸੂਏ ਸੂਈ ਮੱਝ।
ਚੌਥੇ ਸੂਏ?
ਹਾਂਜੀ, ਸੂਈ ਆ ਹੁਣ।
ਸੂਈ ਹੈ ਬਾਈ।
ਹਾਂਜੀ।
ਤੇ ਬੱਚਾ ਇਹਦੇ ਮਗਰ ਬਾਈ?
ਇਹਦੇ ਮਗਰ ਵੀ ਕੱਟਾ ਹੀ ਆ ਬਾਈ।
ਇਹਦੇ ਮਗਰ ਵੀ ਕੱਟਾ ਹੀ ਹੈ ਬਾਈ।
ਹਾਂਜੀ।
ਬਬਲੇ, ਕੀ ਜਾਣੀ ਕਿ ਇਹਦਾ ਮਾਲਕਾਂ ਨੇ ਪਹਿਲਾਂ ਪੁੱਲਾਂ ਦੁੱਧ ਦੱਸਿਆ ਪਹਿਲੇ ਸੂਏ ਤੇ?
ਇਹਦਾ ਪਹਿਲਾਂ ਬਾਈ ਦੱਸਿਆ ਤਾਂ ਸਾਨੂੰ ਉਹਨਾਂ ਨੇ 14 ਪਲੱਸ ਆ, ਪਰ ਸਾਡੇ ਕੋਲੇ 11।
11 ਅੱਜ ਜਾਣੀ ਕਿ ਅੱਜ ਦੀ ਰੇਟ ਤੇ 11।
ਜਮਾਂ ਕੰਡੇ ਲੱਗਦਾ।
ਬਾ ਠੀਕ ਆ ਬਾਈ, ਹਨਾ।
ਹਾਂਜੀ।
ਤੇ ਬਾਈ ਕਿੰਨੇ ਦਿਨਾਂ ਦੀ ਸੂਈ ਸਹੀ ਆ?
ਇਹਨੂੰ ਹੋ ਗਏ 13 ਦਿਨ ਸੂਈ ਨੂੰ।
13 ਦਿਨ ਸੂਈ ਨੂੰ, ਹਨਾ।
ਹਾਂਜੀ।
ਤੇ ਚੌਥੇ ਸੂਏ ਸੂਈ ਵੀ ਆ ਬਾਈ।
ਹਾਂਜੀ।
ਤੇ ਕੋਈ ਬਾਈ ਨੇ ਹਨਾ ਬੜੀ ਵਧੀਆ ਜੀਆਂ ਗੱਲਾਂ ਕੀਤੀਆਂ ਏ।
ਹਾਂਜੀ।
ਤੇ ਕਿਉਂਕਿ ਕਈ ਵਾਰੀ ਬੰਦਾ ਕਹਿੰਦਾ, ਕਈ ਵਾਰੀ ਬਬਲੇ ਅਗਲਾ ਕਹਿੰਦਾ ਦੂਜੇ ਸੂਏ ਕਹਿ ਦੇ, ਕਿਹੜਾ ਪਤਾ ਲੱਗਦਾ ਕਿ ਨਹੀਂ।
ਕੀ ਫਾਇਦਾ ਯਾਰ ਬਾਈ ਐਵੇਂ ਝੂਠ ਤੂਫਾਨ ਬੋਲਣ ਦਾ।
ਝੂਠ ਤੂਫਾਨ ਹਨਾ। ਬਬਲੇ ਤੋਰ ਲੈ ਇੱਕ ਵਾਰੀ ਬਾਈ, ਫਿਰ ਰੇਟ ਇਹਦਾ ਫੇਰ ਕਰਦੇ ਆਪਾਂ। ਤੇ ਲਓ ਵੀ ਹਨਾ, ਚੈੱਕ ਕਰ ਲਿਓ। ਤੇ ਬਾਕੀ ਰੇਟ ਦੁੱਧ ਬਾਈ ਕਹਿੰਦਾ ਮੈਂ ਗਾਰੰਟੀ ਨਾਲ ਦੇਊਂਗਾ। ਤੇ ਹਨਾ ਆਪਾਂ ਬਾਈ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ ਰੇਟ ਰੂਟ ਦੀ ਵੀ। ਤੇ ਦੋਨਾਂ ਮੱਝਾਂ ਮਗਰ ਹੀ ਕੱਟੇ ਆ। ਤੇ ਤੁਸੀਂ ਦੇਖੋ ਹਨਾ, ਤੋਰ ਲਓ, ਤੋਰ ਲਓ, ਕੋਈ ਨਹੀਂ ਇੱਧਰ ਨਹੀਂ ਹਨਾ। ਤੇ ਲਓ ਵੀ ਗੱਬੇ ਰੋਕ ਲਈ ਮਾੜੀ, ਦੇਖ ਬਾਈ, ਦੇਖ ਕਰਾਂ ਅਡਰ ਆਰਡਰ ਦੀ। ਮੋੜ ਲਾ ਵੀਰੇ ਬਬਲੇ ਨੂੰ। ਤੇ ਇੱਕ ਵਾਰੀ ਦਿਖਾ ਦੇਣਾ, ਉੱਥੇ ਖੜੀ ਹਜੇ ਘੱਟ ਦਿਖ ਦਿੰਦੀ ਸੀ, ਦੇਖੋ ਤੁਸੀਂ ਹਨਾ। ਤੇ ਅਡਰ ਆਰਡਰ ਤੁਸੀਂ। ਤੇ ਬਾਕੀ ਮੈਂ ਬਾਈ ਦਾ ਹਨਾ ਰੇਟ, ਇਹਦਾ ਵੀ ਰੇਟ ਤੇ ਬਾਈ ਦਾ ਲੋਕੇਸ਼ਨ ਲਕੂਸ਼ਨ ਪੁੱਛ ਕੇ ਦੱਸਦਾ ਬਾਈ ਤੋਂ ਮੈਂ। ਤੇ ਮੁੱਲ ਮੁੱਲ ਆਪਾਂ ਵੀਡੀਓ ਤੇ ਸਾਰਿਆਂ ਦੇ ਵਿੱਚ ਹੀ ਕਰ ਦਿੰਦੇ ਆ, ਤਾਂ ਜੋ ਸੌਖਾ ਹੋ ਜਾਂਦਾ ਹਨਾ। ਤੇ ਦੋਨੇ ਹੀ ਇੱਕ ਤੋਂ ਇੱਕ ਵੱਧ ਗਿਆ। ਬਬਲੇ, ਫਿਰ ਇਹਦਾ ਕੀ ਮੁੱਲ ਮੁੱਲ ਕਰਦੇ ਆ ਬਾਈ ਆਪਾਂ?
ਇਹਦਾ ਮੁੱਲ ਦਾ ਬਾਈ 1.5 ਕਰਦੇ ਆ, ਬਸ 90 ਦੀ ਹਾਂ ਨਾ ਹੀ।
90 ਦੀ ਹਾਂ ਨਾ ਹਨਾ।
ਹਾਂਜੀ।
ਦੁੱਧ ਵਾਲਾ ਬਾਈ ਦੋਨਾਂ ਦੀ ਗਾਰੰਟੀ ਹੈ।
ਮੈਂ ਕਹਿੰਦਾ ਭਾਵੇਂ ਚਾਰ ਡੰਗ ਚੋ ਲੇ ਬਾਈ।
ਬਾ ਠੀਕ ਹੈ ਬਾਈ।
ਹਾਂਜੀ।
ਤੇ ਬਬਲੇ ਵੀਰੇ, ਇੱਕ ਵਾਰੀ ਲੋਕੇਸ਼ਨ ਦੁਬਾਰਾ ਬੋਲ ਕੇ ਹਨਾ, ਤੇ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਵੀਰ ਨੇ ਸੰਪਰਕ ਕਰਨਾ ਉਹਨੂੰ ਸੌਖਾ ਹੋ ਜਾਵੇ।
ਹਾਂਜੀ ਹਾਂਜੀ, ਮੋਬਾਈਲ ਨੰਬਰ ਹੈ 98782 49286।
ਠੀਕ ਹੈ ਬਾਈ।
98782 49286।
ਠੀਕ ਹੈ ਵੀਰੇ, ਲੋਕੇਸ਼ਨ ਦੱਸ ਦਿਓ ਬਾਈ।
ਲੋਕੇਸ਼ਨ ਵੀਰੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘੋਲੀਏ ਖੁਰਦ ਦੇ ਬਿਲਕੁਲ ਨੇੜੇ ਆ। ਉਧਰੋਂ ਬਾਘੇ ਪੁਰਾਣੇ ਜੇ, ਉਧਰ ਮੁਕਤਸਰ ਵਾਲੀ ਸਾਈਡ ਤੋਂ, ਫਰੀਦਕੋਟ ਵਾਲੀ ਸਾਈਡ ਤੋਂ ਪੈਣਾ।
ਠੀਕ ਹੈ ਬਾਈ, ਹਨਾ।
ਹਾਂਜੀ।
ਤੇ ਕਿਸੇ ਵੀ ਵੀਰ ਨੇ ਹਨਾ ਕੋਈ ਜਾਣਕਾਰੀ ਲੈਣੀ ਆ ਇਹਨਾਂ ਮੱਝਾਂ ਬਾਰੇ ਤੇ ਦੋਨਾਂ ਬਾਰੇ, ਇੱਕ ਹਨਾ ਝੋਟੀ, ਇੱਕ ਚੌਥੇ ਸੂਏ ਜਿਹੜੀ ਤਾਜੀ ਸੂਈਆਂ ਵੀ ਆ ਦੋਨੇ, ਤੇ ਦੁੱਧ ਦੀ ਬਾਈ ਗਾਰੰਟੀ ਲੈ ਰਿਹਾ ਏ। ਤੇ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ ਤੇ ਜਿਉਂਦੇ ਵਸਦੇ ਰਹੋ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।